ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਪਿੰਡ ਸੁੰਨੜ ਕਲਾਂ ਦੇ ਉੱਘੇ ਸਮਾਜ ਸੇਵੀ ਬਿਹਾਲ ਪਰਿਵਾਰ ਵੱਲੋਂ ਆਪਣੇ ਪਿਤਾ ਜੀ ਸਵਰਗੀ ਪਾਖਰ ਚੰਦ ਬਿਹਾਲ ਤੇ ਮਾਤਾ ਸਵਰਗੀ ਕੁੰਦਨ ਕੌਰ ਜੀ ਦੀ ਯਾਦ ਨੂੰ ਹਮੇਸ਼ਾ ਤਾਜ਼ਾ ਰੱਖਣ ਲਈ ਉਹਨਾਂ ਦੇ ਸਪੁੱਤਰ ਸਾਬਕਾ ਸਰਪੰਚ ਗੁਰਦੇਵ ਚੰਦ ਬਿਹਾਲ, ਅਸ਼ੋਕ ਕੁਮਾਰ ਬਿਹਾਲ, ਚਰਨਜੀਤ ਸਿੰਘ ਬਿਹਾਲ ਵੱਲੋਂ ਸਰਕਾਰੀ ਹਾਈ ਸਕੂਲ ਦੇ ਨਜ਼ਦੀਕ ਬੰਡਾਲਾ ਭਾਰਦਵਾਜੀਆਂ ਰੋਡ ਤੇ ਯਾਦਗਾਰੀ ਗੇਟ ਬਣਾਇਆ। ਇਸ ਯਾਦਗਾਰ ਗੇਟ ਦਾ ਉਦਘਾਟਨ ਗ੍ਰੰਥੀ ਸਿੰਘ ਵੱਲੋਂ ਅਰਦਾਸ ਕਰਨ ਉਪਰੰਤ ਗ੍ਰਾਮ ਪੰਚਾਇਤ ਪਿੰਡ ਸੁੰਨੜ ਕਲਾਂ, ਪਿੰਡ ਵਾਸੀ ਅਤੇ ਰਿਸ਼ਤੇਦਾਰ ਦੀ ਮੌਜੂਦਗੀ 'ਚ ਬਿਹਾਲ ਪਰਿਵਾਰ ਦੇ ਵੱਡੇ ਬਜ਼ੁਰਗ ਸ਼੍ਰੀ ਜੋਗਿੰਦਰ ਸਿੰਘ ਅਤੇ ਜਤਿੰਦਰ ਅਮਰ ਨੇ ਰਿਬਨ ਕੱਟ ਕੇ ਕੀਤਾ। ਇਸ ਸ਼ੁਭ ਕਾਰਜ ਦੀ ਜਾਣਕਾਰੀ ਦਿੰਦਿਆਂ ਰਿਟਾਇਰ ਇੰਸਪੈਕਟਰ ਜਸਵੀਰ ਸਿੰਘ ਨੇ ਦੱਸਿਆ ਕਿ ਬਿਹਾਲ ਪਰਿਵਾਰ ਵੱਲੋਂ ਕੀਤੇ ਇਸ ਕਾਰਜ ਲਈ ਬਹੁਤ-ਬਹੁਤ ਧੰਨਵਾਦ, ਜੋ ਪਿੰਡ ਤੋਂ ਦੂਰ ਰਹਿ ਕੇ ਵੀ ਆਪਣੇ ਪਿੰਡ ਦੀ ਯਾਦ ਰੱਖਦੇ ਹਨ। ਤੇ ਉਹਨਾਂ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਾਡਾ ਪਿੰਡ ਸੁੰਨੜ ਦੇ ਵਿਕਾਸ ਵਾਸਤੇ ਪਹਿਲਾਂ ਹੀ ਤਰ੍ਹਾਂ ਇਸ ਵਾਰ ਵੀ ਸਰਕਾਰੀ ਹਾਈ ਸਕੂਲ ਲਈ 1 ਲੱਖ ਰੁਪਏ, ਮਾਤਾ ਸਲਾਣੀ ਮੰਦਿਰ ਵਾਸਤੇ 1 ਲੱਖ ਰੁਪਏ ਦਿੱਤੇ ਅਤੇ ਬਾਬੇ ਸ਼ਹੀਦਾਂ ਦੇ ਗੁਰਦੁਆਰੇ ਸਾਹਿਬ ਵਾਸਤੇ 75 ਇੰਚ ਦੀ LCD ਬਿਹਾਲ ਪਰਿਵਾਰ ਵੱਲੋਂ ਦਿੱਤੀ। ਹਾਈ ਸਕੂਲ ਤੋਂ ਸਕੂਲ ਦੀ ਗਰਾਊਂਡ ਤੱਕ ਇੰਟਰਲੌਕ ਟਾਈਲ ਲਗਵਾਈ। ਇਸ ਮੌਕੇ ਤੇ ਹੈੱਡ ਗ੍ਰੰਥੀ ਜਗਤਾਰ ਸਿੰਘ ਨੇ ਆਏ ਹੋਏ ਰਿਸ਼ਤੇਦਾਰ, ਪਿੰਡ ਵਾਸੀਆਂ ਦਾ ਧੰਨਵਾਦ ਕੀਤਾ ਤੇ ਬਿਹਾਲ ਪਰਿਵਾਰ ਤੇ ਚੜ੍ਹਦੀ ਕਲਾ ਦੀ ਅਰਦਾਸ ਕੀਤੀ। ਇਸ ਵਿਸ਼ੇਸ਼ ਮੌਕੇ ਤੇ ਚਾਹ ਪਕੌੜਿਆਂ ਦਾ ਲੰਗਰ ਅਟੂਟ ਵਰਤਾਇਆ ਗਿਆ। ਇਸ ਮੌਕੇ ਤੇ NRI Shri Ashok Kumar Bihal, Kulwinder ਪਤਨੀ ਅਸ਼ੋਕ ਕੁਮਾਰ ਬਿਹਾਲ, ਗੁਰਦੇਵ ਕੌਰ, ਲੱਕੀ ਬਿਹਾਲ, ਰਿਟਾਇਰ ਇੰਸਪੈਕਟਰ ਜਸਵੀਰ ਸਿੰਘ, ਸਰਪੰਚ ਦਲਜੀਤ ਸਿੰਘ, ਅਮਰਜੀਤ ਸਿੰਘ ਲੰਬੜਦਾਰ, ਪੰਚ ਸੁਰਿੰਦਰਪਾਲ, ਪੰਚ ਰਾਜੀਵ ਜੋਸ਼ੀ, ਪੰਚ ਬਲਵਿੰਦਰ ਕੌਰ, ਪੰਚ ਜਨਮੋਹਨ ਕੌਰ, ਪੰਚ ਬਿੰਦਰ, ਪੱਤਰਕਾਰ ਅਵਤਾਰ ਚੰਦ, ਪ੍ਰਧਾਨ ਜਸਵਿੰਦਰ ਸਿੰਘ, ਭਜਨ ਠੇਕੇਦਾਰ ਜਗਤਾਰ ਸਿੰਘ, ਸੁਖਵਿੰਦਰ ਸਿੰਘ, ਪਿੰਡ ਵਾਸੀ, ਰਿਸ਼ਤੇਦਾਰ ਹਾਜ਼ਰ ਸਨ। ਪਿੰਡ ਸੁੰਨੜ ਕਲਾਂ ਤੋਂ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਅੱਜ ਸੁੰਨੜ ਕਲਾਂ ਨਗਰ ਵਿਖੇ ਇੱਕ ਯਾਦਗਾਰੀ ਗੇਟ ਬਣਾਇਆ ਗਿਆ, ਜੋ ਬਿਹਾਲ ਪਰਿਵਾਰ ਵੱਲੋਂ ਸਵਰਗੀ ਪਾਖਰ ਚੰਦ ਜੀ ਤੇ ਸਵਰਗੀ ਬੀਬੀ ਕੁੰਦਨ ਕੌਰ ਜੀ, ਜੋ ਸਾਡੇ ਪਰਿਵਾਰ ਚੋਂ ਸੀਗੇ, ਸਾਡੇ ਚਾਚਾ ਚਾਚੀ ਜੀ ਸੀਗੇ, ਤੇ ਉਹਨਾਂ ਦੇ ਬੇਟੇ ਅਸ਼ੋਕ ਕੁਮਾਰ ਜੀ, ਨਿਵਾਸੀ ਕੈਨੇਡਾ, ਜਿਨ੍ਹਾਂ ਨੇ ਕਹਿਣ ਦਾ ਮਤਲਬ ਉਹਨਾਂ ਦੀ ਯਾਦ ਵਿੱਚ ਗੇਟ ਦਾ ਅੱਜ ਦਾ ਉਸਾਰੀ ਕੀਤੀ ਆ ਤੇ ਅੱਜ ਪੂਰਾ ਕੰਮ ਹੋਣ ਤੇ ਪਰਿਵਾਰ ਦੀ ਚੜ੍ਹਦੀ ਲਈ ਅਰਦਾਸ ਕਰਾਈ ਆ ਤੇ ਸਾਰਾ ਨਗਰ ਜਿਹੜਾ ਇੱਥੇ ਇਕੱਠਾ ਹੋਇਆ ਆ। ਪਰਿਵਾਰ ਨੂੰ ਇਹਨੂੰ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਤੇ ਪਿੰਡ ਸੁੰਨੜ ਕਲਾਂ, ਜ਼ਿਲ੍ਹਾ ਜਲੰਧਰ, ਤੇ ਮਾਤਾ ਸਲਾਣੀ ਦੇ ਮੰਦਿਰ ਵਾਸਤੇ ਵੀ 1 ਲੱਖ ਰੁਪਈਆ ਇਹਨੀ ਇੱਥੇ ਜਿਹੜਾ ਆ ਕਹਿਣ ਦਾ ਮਤਲਬ ਅਨਾਉਂਸ ਕੀਤਾ।
ਇੰਸਪੈਕਟਰ ਸਾਹਿਬ, ਬਿਹਾਲ ਪਰਿਵਾਰ ਵੱਲੋਂ ਪਹਿਲਾਂ ਵੀ ਜਿਹੜੇ ਸਮਾਜ ਸੇਵਾ ਦੇ ਕੰਮ ਕੀਤੇ ਜਾਂਦੇ ਨੇ ਪਿੰਡ ਦੇ ਵਿੱਚ, ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ, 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 ਕਾਫੀ ਦੇਰ ਤੋਂ ਕਹਿਣ ਦਾ ਮਤਲਬ ਸਾਡੇ ਵੱਡੇ ਬ੍ਰਦਰ ਗੁਰਦੇਵ ਚੰਦ ਜੀ ਸਰਪੰਚ ਵੀ ਰਹੇ ਪਿੰਡ ਦੇ, ਤੇ ਉਹਨਾਂ ਦੇ ਟਾਈਮ ਤੇ ਵੀ ਕਾਫੀ ਪਿੰਡ ਦੀ ਉਸਾਰੀ ਹੋਈ ਆ, ਤੇ ਬਾਬੇ ਸ਼ਹੀਦਾਂ ਦੇ ਗੁਰਦੁਆਰੇ ਵਾਸਤੇ ਵੀ ਕਾਫੀ ਇਹਨਾਂ ਨੇ ਸਹਿਯੋਗ ਦਿੱਤਾ ਉੱਥੇ ਦਿਲ ਖੋਲ੍ਹ ਕੇ ਤੇ ਸੇਵਾ ਦਿੱਤੀ ਆ, ਵੱਧ ਚੜ੍ਹ ਕੇ ਕਾਫੀ ਕੀਤੀ ਜਾਣੀ ਬਹੁਤ ਜ਼ਿਆਦਾ। ਤੇ ਪਿੰਡ ਦੇ ਨਗਰ ਲਈ ਵੀ ਕਾਫੀ ਸੇਵਾ ਕੀਤੀ ਆ, ਸਕੂਲ ਲਈ ਵੀ ਕੀਤੀ ਆ, ਹੋਰ ਵੀ ਜਿੱਥੇ ਕਿਸੇ ਨੂੰ ਜ਼ਰੂਰਤ ਹੁੰਦੀ ਆ, ਲੋੜਵੰਦ ਦੀ, ਉਹਦੀ ਵੀ ਸੇਵਾ ਕਰਦੇ ਆ। ਤੇ ਕਾਫੀ ਪਿੰਡ ਵਾਲੇ ਕਹਿਣ ਦਾ ਮਤਲਬ ਇਹਨਾਂ ਦੀ ਵੀ ਇੱਜ਼ਤ ਮਾਣ ਕਰਦੇ ਆ, ਇਹਨਾਂ ਦਾ ਵੀ ਕਰਦੇ ਆ, ਤੇ ਇਹ ਵੀ ਪਰਿਵਾਰ ਪਿੰਡ ਵਾਸਤੇ ਬਹੁਤ ਕੁਝ ਅੱਗੇ ਵੀ ਕਰਨਗੇ।
ਮੈਂ ਇਸ ਪਰਿਵਾਰ ਬਾਰੇ ਬਹੁਤ ਨਜ਼ਦੀਕ ਤੋਂ ਜਾਣਦਾ, ਕਾਫੀ ਦੇਰ ਇਹਨਾਂ ਦੇ ਵੱਡੇ ਭਾਈ ਸਾਹਿਬ ਸਰਦਾਰ ਗੁਰਦੇਵ ਚੰਦ ਜੀ, ਜਿਹੜੇ ਕਿ ਪਿੰਡ ਦੇ ਸਰਪੰਚ ਰਹੇ ਨੇ ਦੋ ਵਾਰੀ, ਇੱਕ ਵਾਰੀ ਚੋਣ ਦੇ ਵਿੱਚ ਹੋਏ ਨੇ, ਇੱਕ ਵਾਰੀ ਅੱਧ ਦੇ ਵਿੱਚ ਸਰਪੰਚੀ ਜਿਹੜੀ ਸੀ ਉਹ ਟੁੱਟ ਗਈ ਸੀ, ਉਦੋਂ ਵੀ ਇਹ ਸਰਪੰਚ ਰਹੇ ਨੇ। ਸੋ ਜਦੋਂ ਵੀ ਆ ਕੇ ਉਹਨਾਂ ਨੂੰ ਮਿਲੀਏ ਕਿਸੇ ਵੀ ਪਿੰਡ ਦੇ ਕੰਮ ਬਾਰੇ, ਉਹ ਪਹਿਲ ਦੇ ਤੌਰ ਤੇ ਪਿੰਡ ਦੇ ਕੰਮ ਨੂੰ ਗਿਣਦੇ ਨੇ। ਆਪਣੇ ਘਰ ਦਾ ਕੰਮ ਬੇਸ਼ੱਕ ਉਹਨਾਂ ਦਾ ਵਿੱਚੇ ਰਹਿ ਜਾਵੇ, ਲੇਕਿਨ ਪਿੰਡ ਦੇ ਕੰਮ ਨੂੰ ਪਹਿਲ ਦਿੰਦੇ ਸੀ। ਔਰ ਉਸਾਰੀ ਦੇ ਕੰਮ ਬਹੁਤ ਉਹਨਾਂ ਦੇ ਸਮੇਂ ਵਿੱਚ ਹੋਏ, ਹੁਣ ਵੀ ਹੋ ਰਹੇ ਨੇ। ਸੋ ਉਹਨਾਂ ਨੇ ਆਪਣੀ ਮਾਤਾ ਪਿਤਾ ਸ਼੍ਰੀ ਪਾਖਰ ਚੰਦ ਜੀ, ਧਰਮ ਸੁਪਤਨੀ ਬੀਬੀ ਕੁੰਦਨ ਕੌਰ ਜੀ, ਜਿਨ੍ਹਾਂ ਦੀ ਯਾਦ ਦੇ ਵਿੱਚ ਆਪਣੀ ਬਹੁਤ ਸਾਰੀ ਨੇਕ ਕਮਾਈ ਦੇ ਵਿੱਚੋਂ ਬਹੁਤ ਵੱਡਾ ਹਿੱਸਾ ਪਿੰਡ ਸੁੰਨੜ ਕਲਾਂ ਦੇ ਵਿੱਚ ਆ ਕੇ ਉਹਨਾਂ ਦੀ ਯਾਦ ਦੇ ਵਿੱਚ ਇਹ ਗੇਟ ਤਿਆਰ ਕੀਤਾ ਗਿਆ, ਜਿਹਦਾ ਅੱਜ ਉਦਘਾਟਨ ਹੋਇਆ, ਜਿਹੜਾ ਸੰਪੂਰਨਤਾ ਹੋਈ ਆ। ਸਾਰੇ ਨਗਰ ਨਿਵਾਸੀ, ਵੀਰ, ਭਰਾ, ਰਿਸ਼ਤੇਦਾਰ, ਅਸ਼ੋਕ ਕੁਮਾਰ ਜੀ ਦੀਆਂ ਭੈਣਾਂ, ਹੋਰ ਸਾਰਾ ਪਰਿਵਾਰ ਜਿੰਨਾ ਵੀ ਇਕੱਤਰ ਹੋ ਕੇ ਆਇਆ ਹੈ, NRI ਵੀਰ ਜਿੰਨੇ ਵੀ ਸਾਡੇ ਆਏ ਨੇ, ਅਸੀਂ ਉਹਨਾਂ ਦਾ ਇਸ ਪਰਿਵਾਰ ਵੱਲੋਂ, ਬਿਹਾਲ ਪਰਿਵਾਰ ਵੱਲੋਂ ਜੀ ਆਇਆਂ ਆਖਦੇ ਹਾਂ ਔਰ ਧੰਨਵਾਦ ਕਰਦੇ ਹਾਂ। ਔਰ ਅੱਜ ਹੀ ਇਹਨਾਂ ਨੇ ਅਨਾਉਂਸ ਕੀਤਾ ਕਿ ਮਾਤਾ ਸਲਾਣੀ ਵਾਸਤੇ 1 ਲੱਖ ਰੁਪਏ ਦੀ ਅਰਦਾਸ ਜਿਹੜੀ ਉਹ ਕਰਵਾਈ ਗਈ ਹੈ। ਸਕੂਲ ਵਾਸਤੇ ਸਰਪੰਚ ਸਾਹਿਬ ਨੇ ਵੀ ਦੱਸਿਆ, ਜਿਵੇਂ ਜਿਵੇਂ ਵੀ ਸਮਾਂ ਸਮੇਂ ਦੇ ਨਾਲ ਇਹਨਾਂ ਦੇ ਕੋਲ ਪਰਿਵਾਰ ਦੇ ਮਦਦ ਲਈ ਆਈਦਾ, ਜਦੋਂ ਵੀ ਆਉਂਦੇ ਨੇ, ਕਿਉਂਕਿ ਹਰ ਸਾਲ ਇਹਨਾਂ ਦਾ ਇਹ ਨੇਮ ਹੀ ਹੋ ਗਿਆ ਵੀ ਅਸੀਂ ਆਉਣਾ ਆ। ਤੇ ਬਾਬੇ ਸ਼ਹੀਦਾਂ ਵਾਸਤੇ ਵੀ ਇਹਨਾਂ ਨੇ 13 ਲੱਖ ਰੁਪਏ ਦੀ ਬੱਸ ਜਿਹੜੀ ਪਾਲਕੀ ਵਾਸਤੇ ਉਹ ਸੇਵਾ ਕਰਵਾਈ ਆ। ਹੋਰ ਵੀ ਜਦੋਂ ਵੀ ਆਉਂਦੇ ਨੇ, ਜ਼ਰੂਰ ਇਹ ਸੇਵਾ ਦੇ ਵਿੱਚ ਹਰ ਵੇਲੇ ਤਤਪਰ ਰਹਿੰਦੇ ਨੇ ਪਿੰਡ ਦੀ ਸੇਵਾ ਦੇ ਵਿੱਚ। ਤੇ ਪਰਮਾਤਮਾ ਅੱਗੇ ਇਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਪਾਤਸ਼ਾਹ ਜੀ ਇਸ ਪਰਿਵਾਰ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਰੱਖੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਇਹ ਪਿੰਡ ਦੇ ਵਿਕਾਸ ਦੇ ਕੰਮਾਂ ਲਈ ਆਪਣੀ ਮਾਇਆ ਦਾ ਯੋਗਦਾਨ ਸਾਡੇ 'ਚ ਪਾਉਂਦੇ ਰਹਿਣ। ਔਰ ਸਾਰੀਆਂ ਸੰਗਤਾਂ ਦਾ ਇਸ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਇਸ ਸਮੇਂ ਤੇ ਆ ਕੇ ਇਹ ਖੁਸ਼ੀ ਦਾ ਪ੍ਰਗਟਾਵਾ ਵੀ ਕੀਤਾ, ਨਾਲ ਨਾਲ ਪਰਿਵਾਰ ਦੇ ਨਾਲ ਚਾਹ ਪਾਣੀ ਦੀ ਜਿਹੜੀ ਸੇਵਾ ਹੋਣੀ ਆ, ਉਹਦੇ ਵਿੱਚ ਆਪਣਾ ਯੋਗਦਾਨ ਪਾਇਆ।
ਮੈਂ ਸਰਪੰਚ ਪਿੰਡ ਸੁੰਨੜ ਕਲਾਂ ਤੋਂ ਅਸ਼ੋਕ ਕੁਮਾਰ, ਜੋ ਇਹਨਾਂ ਨੇ ਯਾਦਗਾਰੀ ਗੇਟ ਤੋਂ ਬਹੁਤ ਤਕਰੀਬਨ 6 ਮਹੀਨੇ ਤੋਂ ਕੰਮ ਚੱਲਦਾ ਸੀ, ਜੋ ਅੱਜ ਨੇਪਰੇ ਚੜ੍ਹਿਆ ਤੇ ਉਹਦੀ ਚੜ੍ਹਦੀ ਕਲਾ ਲਈ ਇਹਨਾਂ ਨੇ ਪਿੰਡ ਦੀ ਔਰ ਚੜ੍ਹਦੀ ਕਲਾ ਲਈ ਇੱਥੇ ਅਰਦਾਸ ਕਰਾਈ। ਇਸ ਪਰਿਵਾਰ ਦਾ ਸਾਡੇ ਪਿੰਡ ਲਈ ਬਹੁਤ ਜ਼ਿਆਦਾ ਯੋਗਦਾਨ ਆ। ਸਾਡੇ ਸਕੂਲ ਦਾ ਦੇਖੀਏ ਤੇ ਤਕਰੀਬਨ ਅੱਜ ਦੇ ਟਾਈਮ ਦੇ ਵਿੱਚ ਜੋ ਪ੍ਰਾਈਵੇਟ ਅਸੀਂ ਟੀਚਰ ਰੱਖੇ ਆ, ਉਹ ਵੀ ਇਹਨਾਂ ਦੇ ਸਿਰ ਤੇ ਹੀ ਚੱਲਦਾ। ਇਹ ਬੜਾ ਪਰਿਵਾਰ ਜੋ ਵੀ ਆ, ਬਹੁਤ ਵਧੀਆ ਪਰਿਵਾਰ ਆ, ਹੈਲਪਫੁਲ ਪਰਿਵਾਰ ਆ ਔਰ ਸਾਡੇ ਪਿੰਡ ਨਾਲ ਇਹਨਾਂ ਦਾ ਬਹੁਤ ਪਰਿਵਾਰ ਆ। ਇਹ ਹਮੇਸ਼ਾ ਹੀ ਸਾਡੇ ਸੁੰਨੜ ਕਲਾਂ ਪਿੰਡ ਲਈ ਚੜ੍ਹਦੀ ਕਲਾ ਚਾਹੁੰਦੇ ਆ ਤਾਂ ਹਮੇਸ਼ਾ ਹੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ। ਜਿੱਥੇ ਵੀ ਸਾਡੇ ਨਾਲ ਕਦੇ ਦਿੱਕਤ ਆਉਂਦੀ ਆ, ਉੱਥੇ ਇਹ ਖੜ੍ਹਦੇ ਆ। ਇਹਨਾਂ ਨੇ ਅੱਜ ਹੀ 1 ਲੱਖ ਰੁਪਈਆ ਸਕੂਲ ਵਾਸਤੇ ਔਰ 1 ਲੱਖ ਰੁਪਈਆ ਸਲਾਣੀ ਮਾਤਾ ਮੰਦਿਰ ਵਾਸਤੇ ਅਰਦਾਸ ਕਰਾਈ ਆ ਔਰ ਬਾਕੀ ਵੀ ਜਿਹੜੇ ਕੰਮ ਕਦੇ ਅੜੇ ਆ, ਇਹਨਾਂ ਨੇ ਇਹ ਨਾ ਨਹੀਂ ਕੀਤੀ ਵੀ ਜੋ ਵੀ ਲੋੜ ਆ। ਅੱਜ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਥੋੜ੍ਹੇ ਜਿਹਾ ਇੰਟਰਲੋਕ ਲਾ ਦਿਓ, ਇਹਨਾਂ ਨੇ ਇੰਟਰਲੋਕ ਲਈ ਇੱਥੋਂ ਲੈ ਕੇ ਤਕਰੀਬਨ ਬਡਾਲਾ ਰੋਡ ਤੱਕ ਇੰਟਰਲੋਕ ਦੀ ਵੀ ਸੇਵਾ ਕੀਤੀ ਆ। ਮੈਂ ਇਸ ਪਰਿਵਾਰ ਲਈ ਹਮੇਸ਼ਾ ਚਾਹੁੰਦਾ, ਆਪਣੀ ਗ੍ਰਾਮ ਪੰਚਾਇਤ ਵੱਲੋਂ ਔਰ ਪਿੰਡ ਵਾਸੀਆਂ ਵੱਲੋਂ, ਇਹ ਚੜ੍ਹਦੀ ਕਲਾ ਇਹਨਾਂ ਲਈ ਰਹੇ।